ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰੋਫੈਸਰ ਐਮਪੀ ਸਿੰਘ, ਕੈਮਿਸਟਰੀ ਗੁਰੂ। ਦੋਸਤੋ, ਅੱਜ ਮੈਂ ਬੜੇ ਸੀਰੀਅਸ ਮੈਟਰ ਤੇ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ। ਗੱਲ ਇਹ ਹੈ ਕਿ ਜੇ ਤੁਹਾਡੇ ਬੱਚੇ 20 ਸਾਲ ਤੋਂ ਘੱਟ ਨੇ ਤਾਂ ਮੇਰੀ ਗੱਲ ਧਿਆਨ ਨਾਲ ਸੁਣਿਓ। ਸਵੀਡਨ ਦੇ ਸਾਇੰਟਿਸਟ ਡਾਕਟਰ ਲੈਨਾਰਟ ਹਾਰਡਲਸ, ਉਹਨਾਂ ਨੇ ਰਿਸਰਚ ਕੱਢ ਕੇ ਲੈ ਆਂਦੀ ਹੈ। ਕਈ ਸਾਲਾਂ ਤੋਂ ਰਿਸਰਚ ਕਰ ਰਹੇ ਸੀ ਉਹ। ਰਿਸਰਚ ਕੀ ਹੈ? ਰਿਸਰਚ ਦਾ ਨਾਮ ਹੈ Use of Mobile and Risk of Acoustic Neuroma, Ipsilateral Glioma। ਇਹ ਦੋਨੋਂ ਕੀ ਨੇ? ਦੋਨੋਂ ਕੈਂਸਰ ਨੇ। ਉਹਨਾਂ ਨੇ ਇਹ ਰਿਸਰਚ ਕੱਢੀ ਹੈ ਕਿ ਜਿਹੜਾ ਜਿਹੜਾ ਬੱਚਾ 20 ਸਾਲ ਤੋਂ ਥੱਲੇ ਹੈ, 1 ਸਾਲ ਤੋਂ ਜ਼ਿਆਦਾ ਫੋਨ ਯੂਜ਼ ਕਰ ਰਿਹਾ, ਉਹਦੇ ਅੰਦਰ 520% ਚਾਂਸ ਨੇ ਕਿ ਉਹਨੂੰ ਐਕੋਸਟਿਕ ਨਿਊਰੋਮਾ ਤੇ ਇਪਸੀਲੈਟਰਲ ਗਲਾਇਓਮਾ, ਜਿਹਨੂੰ ਕਿ ਅਸੀਂ ਕੈਂਸਰ ਕਹਿੰਦੇ ਆ, ਬ੍ਰੇਨ ਦਾ ਕੈਂਸਰ, ਬ੍ਰੇਨ ਦਾ ਟਿਊਮਰ ਹੋਣ ਦੇ ਚਾਂਸ ਨੇ। ਦੋਸਤੋ, ਧਿਆਨ ਦੇ ਲਓ ਤੁਸੀਂ। ਹੁਣ ਮੈਂ ਤੁਹਾਨੂੰ ਕਹਿਣਾ ਚਾਹੂੰਗਾ, ਬਹੁਤ ਜ਼ਿਆਦਾ ਸਜਗ ਰਹੋ ਆਪਣੇ ਬੱਚਿਆਂ ਲਈ, ਆਪਣੀ ਔਲਾਦ ਲਈ। ਅਸੀਂ ਕੀ ਕਰਦੇ ਆ? ਔਲਾਦਾਂ ਨੂੰ ਫੋਨ ਦਿਖਾ ਦਿਖਾ ਕੇ ਰੋਟੀਆਂ ਖਵਾ ਰਹੇ ਆ, ਜਿਹੜਾ ਕਿ ਬਹੁਤ ਗਲਤ ਹੈ। ਸਵੀਡਨ ਦੇ ਸਾਇੰਟਿਸਟ ਨੇ ਕਹਿ ਦਿੱਤਾ ਹੈ ਕਿ ਜੇ ਤੁਹਾਡੇ ਬੱਚੇ ਨੂੰ ਫੋਨ ਦਾ ਐਕਸਪੋਜ਼ਰ ਹੋ ਰਿਹਾ ਹੈ ਤੇ ਜ਼ਿੰਮੇਦਾਰ ਕੌਣ ਹੈ? ਫੋਨ ਦੀਆਂ ਰੇਡੀਏਸ਼ਨਸ, 4G, 5G radiations. Even ਉਹਨਾਂ ਨੇ ਸਕੂਲਾਂ ਵਿੱਚ ਸਟੱਡੀ ਕੀਤੀ ਹੈ ਸਾਰਿਆਂ ਦੀ। ਸਕੂਲਾਂ 'ਚ ਕਈ ਬੱਚਿਆਂ ਦੇ ਸਿਰ ਦੁਖਦੇ ਸੀਗੇ। ਕਿਉਂ ਦੁਖਦੇ ਸੀਗੇ? ਉੱਥੇ ਰੇਡੀਏਸ਼ਨ ਬਹੁਤ ਸੀਗੀਆਂ, ਵਾਇਰਲੈਸ ਰੂਟਰ ਲੱਗੇ ਹੋਏ ਨੇ। ਰੇਡੀਏਸ਼ਨਸ ਕਰਕੇ 3-3 ਲੱਖ ਮਾਈਕਰੋ ਵਾਟ ਮੀਟਰ ਸਕੁਏਅਰ ਉੱਥੇ ਰੇਡੀਏਸ਼ਨ ਸੀਗੀਆਂ, ਜਿਹਦੇ ਕਰਕੇ ਬੱਚਿਆਂ ਨੂੰ ਸਿਰ ਦਰਦ ਵੀ ਹੋ ਰਿਹਾ ਸੀ। ਉਹਨਾਂ ਨੇ ਇਹ ਸਭ ਚੀਜ਼ ਕੱਢ ਕੇ ਦੱਸਤੀ ਹੈ। ਹੁਣ ਤੁਹਾਡੇ ਤੇ ਡਿਪੈਂਡ ਹੈ, ਤੁਸੀਂ ਆਪਣੇ 20 ਸਾਲ ਤੋਂ ਘੱਟ ਵਾਲੇ ਬੱਚਿਆਂ ਨੂੰ ਫੋਨ ਦੇਣਾ ਹੈ ਕਿ ਨਹੀਂ ਦੇਣਾ। ਉਹਨਾਂ ਨੂੰ ਬਹੁਤ ਜ਼ਿਆਦਾ ਡੇਂਜਰ ਹੈ ਰੇਡੀਏਸ਼ਨਸ ਦਾ। ਤੇ ਜਿਸ ਪਾਸੇ ਆਪਾਂ ਫੋਨ ਯੂਜ਼ ਕਰਦੇ ਹਾਂ, ਇਸ ਪਾਸੇ ਜਾਂ ਇਸ ਪਾਸੇ, ਉਸੇ ਏਰੀਆ ਦੇ ਵਿੱਚ ਹੀ ਟਿਊਮਰ ਹੁੰਦਾ ਹੈ, ਕੈਂਸਰ ਹੁੰਦਾ ਹੈ। ਸੋ ਮੈਂ ਆਪ ਨੂੰ ਕਹਿਣਾ ਚਾਹੂੰਗਾ ਸਭ ਨੂੰ ਕਿ ਪਲੀਜ਼ ਕੋਸ਼ਿਸ਼ ਕਰੋ, ਆਪਣੇ ਬੱਚਿਆਂ ਦਾ ਫੋਨ ਤੋਂ ਖਿਆਲ ਰੱਖੋ। ਫੋਨ ਇੰਡੀਪੈਂਡੈਂਟਲੀ ਬੱਚਿਆਂ ਨੂੰ ਨਾ ਦਿਓ। ਅੱਜ ਕੱਲ੍ਹ ਕੀ ਹੋ ਰਿਹਾ ਹੈ ਕਿ ਅਸੀਂ ਮਾਂ-ਪਿਓ ਨੂੰ ਟਾਈਮ ਨਹੀਂ ਮਿਲ ਰਿਹਾ, ਬੱਚੇ ਨੂੰ ਫੋਨ ਦੇ ਦਿੰਦੇ ਨੇ ਕਿ ਬੱਚਾ ਫੋਨ 'ਚ ਲੱਗਾ ਰਵੇ, ਅਸੀਂ ਆਪਣੇ ਕੰਮ ਕਰ ਲਈਏ। ਪਲੀਜ਼ ਆਪਣੇ ਬੱਚਿਆਂ ਵੱਲ ਧਿਆਨ ਦਿਓ। ਮੈਂ ਕੈਮਿਸਟਰੀ ਗੁਰੂ ਬੇਨਤੀ ਕਰਦਾ, ਇਸ ਕੇਸ ਸਟੱਡੀ ਨੂੰ ਬਹੁਤ ਸੀਰੀਅਸ ਲੈਣਾ ਹੈ। ਧੰਨਵਾਦ।